ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਪੰਜ ਸਾਲ ਦੇ ਬੱਚੇ ਦੀ ਕੋਟੀ ਬਣਾਈ ਹੋਈ ਹੈ, ਜਿਹਦੇ ਉੱਪਰ ਆਪਾਂ ਵਾਈਟ ਰੰਗ ਦੀ ਕੋਟੀ ਦੇ ਉੱਪਰ ਕਾਕਿਆਂ ਵਾਲਾ ਡਿਜ਼ਾਈਨ ਪਾਇਆ ਹੋਇਆ ਹੈ। ਤੇ ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਬਾਰਡਰ ਤੋਂ ਬਾਅਦ ਆਪਾਂ ਪੰਜ ਸਲਾਈਆਂ ਸਿੱਧੇ ਪਾਸੇ ਤੋਂ ਉਲਟਾ ਉਲਟਾ ਬੁਣਿਆ ਹੋਇਆ ਤੇ ਪੁੱਠੀ ਸਿਲਾਈ ਤੋਂ ਵੀ ਉਲਟਾ ਉਲਟਾ ਬੁਣ ਕੇ ਕੰਪਲੀਟ ਕੀਤਾ ਹੋਇਆ। ਤੇ ਇਸ ਤਰ੍ਹਾਂ ਆਪਾਂ ਅੱਠ ਸਲਾਈਆਂ ਚੜਾਈਆਂ ਹੋਈਆਂ ਨੇ ਇਹਦੇ ਵਿੱਚ। ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਹੀ ਬੁਣਨਾ, ਸਿੱਧੀ ਸਿਲਾਈ ਤੋਂ ਵੀ ਤੇ ਪੁੱਠੀ ਸਿਲਾਈ ਤੋਂ ਵੀ। ਤੇ ਅੱਠ ਸਲਾਈਆਂ ਇਸ ਤਰ੍ਹਾਂ ਚੜਾਉਣ ਤੋਂ ਬਾਅਦ ਅੱਗੇ ਆਪਾਂ ਇਹ ਕਾਕਾ ਜਿਹੜਾ ਇਹ ਡਿਜ਼ਾਈਨ ਸ਼ੁਰੂ ਕੀਤਾ ਹੋਇਆ। ਆਪਾਂ ਇਹ ਪੰਤਾਲੀ ਜੋਟਿਆਂ ਤੇ ਕੋਟੀ ਬਣਾਈ ਹੋਈ ਹੈ ਤੇ ਬਾਹਾਂ ਦੇ ਵੀਹ ਜੋਟੇ ਲਏ ਹੋਏ ਨੇ। ਤੇ ਅੱਡ ਅੱਡ ਰੰਗ ਦੇ ਆਪਾਂ ਇਹ ਜਿਹੜੇ ਉੱਪਰਲੇ ਕਾਕੇ ਬਣੇ ਹੋਏ ਨੇ, ਇਹ ਅੱਡ ਅੱਡ ਰੰਗ ਦੇ ਬਣਾਏ ਹੋਏ ਨੇ। ਇੱਕ ਇੱਕ ਲਾਈਨ ਤੇ ਇੱਕੋ ਇੱਕੋ ਰੰਗ ਪਾਇਆ ਹੋਇਆ ਤੇ ਬਹੁਤ ਹੀ ਸੋਹਣਾ ਆਪਣਾ ਇਹ ਡਿਜ਼ਾਈਨ ਬਣ ਕੇ ਤਿਆਰ ਹੋਇਆ ਹੈ। ਭੈਣਾਂ ਨੂੰ ਬਹੁਤ ਪਸੰਦ ਆਇਆ। ਭੈਣਾਂ ਦੀ ਫਰਮਾਇਸ਼ ਤੇ ਹੀ ਇਹ ਕੋਟੀ ਅਸੀਂ ਬਣਾਈ ਹੋਈ ਸੀ, ਆਰਡਰ ਤੇ ਤਿਆਰ ਕੀਤੀ ਹੋਈ ਸੀ। ਤੇ ਇਸ ਨੂੰ ਬਣਾਉਣਾ ਵੀ ਬਿਲਕੁਲ ਆਸਾਨ ਹੈ। ਹਾਂਜੀ, ਇਹ ਕਾਕੇ ਬਣਾਉਣ ਤੋਂ ਬਾਅਦ ਉੱਪਰ ਵੀ ਵਿਚਾਲੇ ਆਪਾਂ ਸਪੇਸ ਜਿਹੜੀ ਰੱਖੀ ਹੋਈ ਹੈ, ਉਹ ਵੀ ਆਪਾਂ ਪੰਜ ਪੰਜ ਅੱਠ ਅੱਠ ਸਲਾਈਆਂ ਦੀ ਸਪੇਸ ਰੱਖੀ ਹੋਈ ਹੈ। ਤੇ ਉਸ ਤੋਂ ਅੱਗੇ ਫਿਰ ਇਹ ਕਾਕੇ ਜਿਹੜੇ ਨੇ ਇਹ ਸ਼ੁਰੂ ਕੀਤੇ ਹੋਏ ਨੇ। ਜਿਸ ਤਰ੍ਹਾਂ ਆਪਾਂ ਬਾਰਡਰ ਤੋਂ ਬਾਅਦ ਆਪਾਂ ਅੱਠ ਸਲਾਈਆਂ ਚੜਾਈਆਂ ਹੋਈਆਂ ਨੇ, ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਿਆ, ਉਸੇ ਤਰ੍ਹਾਂ ਹੀ ਕਾਕਾ ਬਣਾਉਣ ਤੋਂ ਬਾਅਦ ਅੱਗੇ ਆਪਾਂ ਉਨੀ ਸਪੇਸ ਫਿਰ ਰੱਖੀ ਹੋਈ ਹੈ। ਇਸ ਤਰ੍ਹਾਂ ਆਪਣਾ ਇਹ ਡਿਜ਼ਾਈਨ ਬਹੁਤ ਹੀ ਸੋਹਣਾ ਜੱਚ ਰਿਹਾ। ਹਾਂਜੀ, ਇਸ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਆਹ ਦੇਖੋ ਜੀ, ਆਪਾਂ ਇਹ ਬਾਰਡਰ ਤੋਂ ਬਾਅਦ ਆਪਾਂ ਧਾਗਾ ਅੱਗੇ ਰੱਖ ਕੇ ਅੱਠ ਸਲਾਈਆਂ ਉਲਟਾ ਉਲਟਾ ਹੀ ਬੁਣਨਾ, ਸਿੱਧੇ ਪਾਸੇ ਤੋਂ ਵੀ ਉਲਟਾ ਉਲਟਾ ਬੁਣਨਾ ਤੇ ਪੁੱਠੇ ਪਾਸੇ ਤੋਂ ਵੀ ਉਲਟਾ ਉਲਟਾ ਬੁਣਨਾ ਤੇ ਉਸ ਤੋਂ ਅੱਗੇ ਆਪਾਂ ਫਿਰ ਇਹ ਡਿਜ਼ਾਈਨ ਸ਼ੁਰੂ ਕਰਨਾ। ਤੇ ਹੁਣ ਮੈਂ ਇਹ ਡਿਜ਼ਾਈਨ ਹੀ ਸ਼ੁਰੂ ਕਰ ਰਹੀ ਹਾਂ। ਸਿੱਧੇ ਪਾਸੇ ਤੋਂ ਵੀ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਨਾ। ਆਹ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਅੱਗੇ ਆਪਾਂ ਅੱਠ ਕੁੰਡੇ ਉਲਟੇ ਬਣਾਉਣੇ ਨੇ। ਇਹ ਡਿਜ਼ਾਈਨ ਵਾਲੀਆਂ ਸਲਾਈਆਂ ਨੇ ਜਿਹੜੀਆਂ ਆਪਾਂ ਵਿੱਚ ਸਾਫ਼ ਸਲਾਈਆਂ ਚੜਾਈਆਂ ਹੋਈਆਂ ਨੇ, ਧਾਗਾ ਅੱਗੇ ਰੱਖ ਕੇ ਉਹ ਆਪਾਂ ਬਾਰਡਰ ਤੋਂ ਬਾਅਦ ਚੜਾ ਲੈਣੀਆਂ ਨੇ ਅੱਠ ਸਲਾਈਆਂ। ਤੇ ਫਿਰ ਉਸ ਤੋਂ ਅੱਗੇ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਨਾ। ਇੱਕ ਕੁੰਡਾ ਉਤਾਰ ਲੈਣਾ, ਅੱਠ ਕੁੰਡੇ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਨਾ ਤੇ ਉਸ ਤੋਂ ਅੱਗੇ ਫਿਰ ਚਾਰ ਕੁੰਡੇ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਨਾ।
ਆਹ ਦੇਖੋ ਜੀ, ਇਸ ਤਰ੍ਹਾਂ ਪਹਿਲਾਂ ਅੱਠ ਕੁੰਡੇ ਉਲਟੇ, ਫਿਰ ਚਾਰ ਕੁੰਡੇ ਵੀ ਉਲਟੇ ਬੁਣਨੇ ਨੇ ਤੇ ਉਸ ਤੋਂ ਅੱਗੇ ਜਿਹੜਾ ਇੱਕ ਕੁੰਡਾ ਹੈ ਆਪਣੇ ਕੋਲ, ਉਸ ਦੇ ਆਪਾਂ ਨੌ ਕੁੰਡੇ ਬਣਾਉਣੇ ਨੇ। ਆਹ ਦੇਖੋ ਜੀ, ਇਸ ਤਰ੍ਹਾਂ ਇੱਕੋ ਕੁੰਡੇ ਦੇ ਵਿੱਚੋਂ ਆਪਾਂ ਨੌ ਕੁੰਡੇ ਬਣਾਵਾਂਗੇ। ਧਾਗਾ ਪਿੱਛੇ ਕਰ ਲਾਂਗੇ, ਫਿਰ ਦੁਬਾਰਾ ਉਸੇ ਕੁੰਡੇ ਦੇ ਵਿੱਚੋਂ ਕੱਢਾਂਗੇ, ਫਿਰ ਧਾਗਾ ਪਿੱਛੇ ਕਰ ਲਾਂਗੇ, ਦੁਬਾਰਾ ਉਸ ਕੁੰਡੇ ਦੇ ਵਿੱਚੋਂ ਕੱਢਾਂਗੇ। ਇਸ ਤਰ੍ਹਾਂ ਆਪਾਂ ਨੌ ਕੁੰਡੇ ਬਣਾ ਲੈਣੇ ਨੇ। ਇੱਕ ਕੁੰਡੇ ਤੋਂ ਆਪਾਂ ਨੌ ਕੁੰਡੇ ਬਣਾ ਲੈਣੇ ਨੇ। ਉਸ ਤੋਂ ਅੱਗੇ ਫਿਰ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ। ਧਾਗਾ ਅੱਗੇ ਰੱਖਾਂਗੇ, ਚਾਰ ਕੁੰਡੇ ਉਲਟੇ, ਚਾਰ ਕੁੰਡੇ ਉਲਟੇ ਤੇ ਫਿਰ ਉਸ ਤੋਂ ਅੱਗੇ ਅੱਠ ਕੁੰਡੇ ਵੀ ਉਲਟੇ ਬਣਾਵਾਂਗੇ। ਅਗਲੇ ਅੱਠ ਕੁੰਡੇ ਵੀ ਉਲਟੇ ਬਣਾਵਾਂਗੇ। ਧਾਗਾ ਅੱਗੇ ਰੱਖ ਕੇ ਅਗਲੇ ਅੱਠ ਕੁੰਡੇ ਵੀ ਉਲਟੇ। ਤੇ ਇਹਨਾਂ ਅੱਠ ਕੁੰਡਿਆਂ ਤੋਂ ਬਾਅਦ ਅੱਗੇ ਫਿਰ ਚਾਰ ਕੁੰਡੇ ਉਲਟੇ ਬਣਾ ਕੇ ਫਿਰ ਇੱਕ ਕੁੰਡੇ ਤੋਂ ਨੌ ਕੁੰਡੇ ਬਣਾਉਣੇ ਨੇ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਚੜਾਉਣੀ ਹੈ। ਚਾਰ ਕੁੰਡੇ ਉਲਟੇ, ਉਸ ਤੋਂ ਅੱਗੇ ਫਿਰ ਅੱਠ ਕੁੰਡੇ ਉਲਟੇ। ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ। ਪੁੱਠੀ ਸਿਲਾਈ ਆਪਾਂ ਅੱਠ ਕੁੰਡੇ ਉਲਟੇ, ਧਾਗਾ ਅੱਗੇ ਰੱਖ ਕੇ ਅੱਠ ਕੁੰਡੇ ਉਲਟੇ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਅਗਲੇ ਅੱਠ ਕੁੰਡੇ ਉਲਟੇ ਬਣਾਵਾਂਗੇ। ਇੱਕ ਕੁੰਡਾ ਉਤਾਰ ਕੇ ਉਸ ਤੋਂ ਅਗਲੇ ਅੱਠ ਕੁੰਡੇ ਉਲਟੇ, ਧਾਗਾ ਅੱਗੇ ਰੱਖ ਕੇ ਫਿਰ ਧਾਗਾ ਪਿੱਛੇ ਕਰਾਂਗੇ। ਜਿਹੜੇ ਆਪਣੇ ਚਾਰ ਚਾਰ ਕੁੰਡੇ ਉਲਟੇ ਬਣਾਏ ਸੀ, ਉਹਨਾਂ ਨੂੰ ਆਪਾਂ ਪੁੱਠੀ ਸਿਲਾਈ ਸਿੱਧਾ ਬਣਾਵਾਂਗੇ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ। ਆਹ ਦੇਖੋ ਜੀ, ਅੱਠ ਕੁੰਡੇ ਉਲਟੇ, ਚਾਰ ਕੁੰਡੇ ਸਿੱਧੇ। ਇਹ ਆਪਣੀ ਪੁੱਠੀ ਸਿਲਾਈ ਤੇ ਚਾਰ ਕੁੰਡੇ ਸਿੱਧੇ ਬਣਦੇ ਨੇ। ਜਿਹੜੇ ਇੱਕ ਕੁੰਡੇ ਤੋਂ ਅੱਗੇ ਆਪਾਂ ਨੌ ਕੁੰਡੇ ਬਣਾਏ ਸੀ, ਉਹਨਾਂ ਨੂੰ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਲਾਂਗੇ।
ਇਹਨਾਂ ਨੌ ਕੁੰਡਿਆਂ ਨੂੰ ਆਪਾਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣਾਂਗੇ। ਧਾਗਾ ਪਿੱਛੇ ਕਰਾਂਗੇ, ਹੁਣ ਚਾਰ ਕੁੰਡਿਆਂ ਨੂੰ ਸਿੱਧਾ ਬੁਣਾਂਗੇ। ਧਾਗਾ ਪਿੱਛੇ ਰੱਖ ਕੇ ਚਾਰ ਕੁੰਡੇ ਸਿੱਧੇ, ਫਿਰ ਧਾਗਾ ਅੱਗੇ ਕਰਾਂਗੇ, ਅੱਠ ਕੁੰਡੇ ਉਲਟੇ। ਇਹਨਾਂ ਨੌ ਨੌ ਕੁੰਡਿਆਂ ਦੇ ਨਾਲ ਚਾਰ ਚਾਰ ਕੁੰਡੇ ਆਪਾਂ ਵਿੱਚ ਉਲਟੇ ਰੱਖੇ ਹੋਏ ਨੇ ਤੇ ਉਹਨਾਂ ਨੂੰ ਪੁੱਠੀ ਸਿਲਾਈ ਸਿੱਧੇ ਸਿੱਧੇ ਬੁਣਨਾ ਆਪਾਂ। ਬਾਕੀ ਸਾਰੇ ਕੁੰਡੇ ਜਿਹੜੇ ਨੇ ਉਹ ਧਾਗਾ ਅੱਗੇ ਰੱਖ ਕੇ ਉਲਟੇ ਉਲਟੇ ਬੁਣਨੇ ਨੇ। ਹਾਂਜੀ, ਹੁਣ ਆਪਾਂ ਆ ਗਏ ਸਿੱਧੀ ਸਿਲਾਈ। ਆਹ ਦੇਖੋ ਜੀ, ਸਿੱਧੀ ਸਿਲਾਈ ਆਪਾਂ ਧਾਗਾ ਅੱਗੇ ਰੱਖ ਕੇ ਫਿਰ ਉਸੇ ਤਰ੍ਹਾਂ ਹੀ ਰਿਪੀਟ ਕਰਨਾ। ਧਾਗਾ ਅੱਗੇ ਰੱਖ ਕੇ ਅੱਠ ਕੁੰਡੇ ਉਲਟੇ, ਅੱਠ ਕੁੰਡੇ ਉਲਟੇ ਤੇ ਅਗਲੇ ਚਾਰ ਕੁੰਡੇ ਵੀ ਉਲਟੇ। ਸਿੱਧੀ ਸਿਲਾਈ ਇਹਨਾਂ ਚਾਰ ਕੁੰਡਿਆਂ ਨੂੰ ਉਲਟਾ ਬੁਣਾਂਗੇ। ਧਾਗਾ ਪਿੱਛੇ ਕਰਾਂਗੇ, ਅਗਲੇ ਨੌ ਕੁੰਡੇ ਆਪਣੇ ਸਿੱਧੇ, ਨੌ ਕੁੰਡੇ ਸਿੱਧੇ, ਨੌ ਕੁੰਡੇ ਆਪਣੇ ਆ ਗਏ ਸਿੱਧੇ। ਹਾਂਜੀ, ਇਸ ਤਰ੍ਹਾਂ ਨੌ ਕੁੰਡੇ ਆਪਣੇ ਸਿੱਧੇ ਬਣਾ ਲਏ ਤੇ ਹੁਣ ਆਪਾਂ ਚਾਰ ਕੁੰਡੇ ਉਲਟੇ ਬਣਾਵਾਂਗੇ, ਅਗਲੇ ਚਾਰ ਕੁੰਡੇ ਉਲਟੇ। ਚਾਰ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਅਗਲੇ ਅੱਠ ਕੁੰਡੇ ਵੀ ਉਲਟੇ ਬਣਾਵਾਂਗੇ। ਅੱਠ ਕੁੰਡੇ ਵੀ ਉਲਟੇ ਬਣਾ ਕੇ ਲਾਸਟ ਵਾਲਾ ਕੁੰਡਾ ਸਿੱਧਾ ਬਣਾ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਅੱਠ ਕੁੰਡੇ ਉਲਟੇ, ਫਿਰ ਇਸੇ ਨੂੰ ਹੀ ਵਾਰ-ਵਾਰ ਰਿਪੀਟ ਕਰਨਾ। ਆਪਾਂ ਅੱਠ ਸਿਲਾਈਆਂ ਇਸ ਤਰ੍ਹਾਂ ਚੜਾਉਣੀਆਂ ਨੇ। ਅਗਲੇ ਚਾਰ ਕੁੰਡੇ ਸਿੱਧੇ, ਪੁੱਠੀ ਸਿਲਾਈ 'ਚ ਅਗਲੇ ਚਾਰ ਕੁੰਡੇ ਆਪਾਂ ਬਣਾਉਣੇ ਨੇ ਸਿੱਧੇ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਨੌ ਕੁੰਡੇ ਉਲਟੇ, ਪੁੱਠੀ ਸਿਲਾਈ ਨੌ ਕੁੰਡੇ ਉਲਟੇ ਬਣਾਵਾਂਗੇ। ਇਸ ਤਰ੍ਹਾਂ ਆਪਾਂ ਇਹ ਜਿਹੜੀਆਂ ਨੇ ਸਿਲਾਈਆਂ ਆਪਾਂ ਅੱਠ ਸਿਲਾਈਆਂ ਚੜ੍ਹਾ ਲੈਣੀਆਂ ਨੇ। ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਕੇ ਚਾਰ ਕੁੰਡੇ ਸਿੱਧੇ, ਅਗਲੇ ਅੱਠ ਕੁੰਡੇ ਉਲਟੇ। ਆਹ ਦੇਖੋ ਜੀ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਜਿਹੜੀਆਂ ਨੇ ਅੱਠ ਸਿਲਾਈਆਂ ਚੜ੍ਹਾ ਲੈਣੀਆਂ ਨੇ। ਇਸੇ ਤਰ੍ਹਾਂ ਹੀ ਵਾਰ-ਵਾਰ ਰਿਪੀਟ ਕਰਕੇ ਜਦੋਂ ਆਪਾਂ ਅੱਠ ਸਿਲਾਈਆਂ ਚੜ੍ਹਾ ਲਵਾਂਗੇ, ਫਿਰ ਉਸ ਤੋਂ ਅੱਗੇ ਆਪਾਂ ਦੋਨਾਂ ਸਾਈਡਾਂ ਤੋਂ ਜਿਹੜੇ ਨੌ ਕੁੰਡੇ ਨੇ ਉਹਨਾਂ ਨੂੰ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਵਾਂਗੇ। ਹਾਂਜੀ, ਇਸ ਤਰ੍ਹਾਂ ਆਪਾਂ ਅੱਠ ਸਿਲਾਈਆਂ ਇਸੇ ਤਰ੍ਹਾਂ ਹੀ ਚੜ੍ਹਾ ਲੈਣੀਆਂ ਵਾਰ-ਵਾਰ ਇਸੇ ਨੂੰ ਰਿਪੀਟ ਕਰਕੇ। ਆਹ ਦੇਖੋ ਜੀ, ਹੁਣ ਆਪਣੇ ਆਪਾਂ ਅੱਠ ਸਿਲਾਈਆਂ ਚੜ੍ਹਾ ਚੁੱਕੇ ਹਾਂ। ਚਾਰ ਕੁੰਡੇ ਉਲਟੇ ਤੇ ਨਾਲ ਰੱਖੇ ਹੋਏ ਨੇ। ਆਹ ਦੇਖੋ ਜੀ, ਇੱਕ ਕੁੰਡਾ ਉਤਾਰ ਕੇ ਅਗਲੇ ਅੱਠ ਕੁੰਡੇ ਉਲਟੇ ਬਣਾ ਕੇ, ਅਗਲੇ ਅੱਠ ਕੁੰਡੇ ਉਲਟੇ, ਧਾਗਾ ਅੱਗੇ ਰੱਖ ਕੇ ਅਗਲੇ ਆਪਾਂ ਚਾਰ ਕੁੰਡੇ ਵੀ ਉਲਟੇ, ਨਾਲ ਵਾਲੇ ਕਾਕੇ ਦੇ ਨਾਲ ਵਾਲੇ ਚਾਰ ਕੁੰਡੇ ਵੀ ਉਲਟੇ ਸਿੱਧੀ ਸਿਲਾਈ ਤੋਂ, ਚਾਰ ਕੁੰਡੇ ਵੀ ਉਲਟੇ। ਹੁਣ ਦੇਖੋ ਜੀ, ਆਹ ਦੋ ਕੁੰਡਿਆਂ ਤੋਂ ਆਪਾਂ ਹੁਣ ਇੱਕ ਕੁੰਡਾ ਬਣਾਵਾਂਗੇ। ਜਿਹੜੇ ਨੌ ਕੁੰਡੇ ਨੇ ਆਪਣੇ ਕੋਲ ਉਹਨਾਂ ਦੇ ਆਹ ਦੇਖੋ ਜੀ, ਆਹ ਸਾਈਡਾਂ ਵਾਲੇ ਦੋ ਕੁੰਡੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾਵਾਂਗੇ। ਧਾਗਾ ਪਿੱਛੇ ਰੱਖਾਂਗੇ, ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ। ਅਗਲੇ ਕੁੰਡੇ ਸਿੱਧੇ, ਆਹ ਦੇਖੋ ਜੀ, ਤੇ ਆਹ ਵਾਲੇ ਵੀ ਦੋ ਕੁੰਡੇ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਬਣਾ ਲਾਂਗੇ। ਦੋਨਾਂ ਪਾਸੇ ਇੱਕ ਇੱਕ ਕੁੰਡਾ ਆਪਾਂ ਘਟਾ ਲਾਂਗੇ। ਇਹ ਆਪਣੇ ਕੋਲ ਹੁਣ ਸੱਤ ਕੁੰਡੇ ਬਚ ਗਏ। ਅਗਲੇ ਚਾਰ ਕੁੰਡੇ ਉਲਟੇ ਬਣਾ ਲਾਂਗੇ। ਤੇ ਅਗਲੇ ਅੱਠ ਕੁੰਡੇ ਵੀ ਉਲਟੇ। ਅੱਠ ਅੱਠ ਕੁੰਡਿਆਂ ਦੇ ਵਿੱਚ ਸਪੇਸ ਰੱਖੀ ਹੋਈ ਹੈ। ਅੱਠ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਫਿਰ ਅੱਗੇ ਫਿਰ ਆਪਾਂ ਕਾਕੇ ਦੇ ਨਾਲ ਦੋਨਾਂ ਪਾਸੇ ਚਾਰ ਚਾਰ ਕੁੰਡੇ ਉਲਟੇ ਰੱਖੇ ਹੋਏ ਨੇ ਤੇ ਫਿਰ ਇੱਕ ਕੁੰਡੇ 'ਚ ਨੌ ਕੁੰਡੇ ਬਣਾਏ ਹੋਏ ਨੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਫਿਰ ਆਪਾਂ ਉਸੇ ਤਰ੍ਹਾਂ ਹੀ ਰਿਪੀਟ ਕਰਨੀ ਹੈ। ਧਾਗਾ ਅੱਗੇ ਰੱਖ ਕੇ ਅੱਠ ਕੁੰਡੇ ਉਲਟੇ ਤੇ ਅਗਲੇ ਚਾਰ ਕੁੰਡੇ ਨਾਲ ਜਿਹੜੇ ਨੇ ਉਹ ਸਿੱਧੇ ਬਣਾਵਾਂਗੇ। ਚਾਰ ਕੁੰਡੇ ਸਿੱਧੇ, ਫਿਰ ਅਗਲੇ ਆਪਣੇ ਹੁਣ ਸੱਤ ਕੁੰਡੇ ਬਚ ਗਏ ਨੇ ਜਿਹੜੇ ਉਹ ਉਲਟੇ। ਨੌ ਕੁੰਡਿਆਂ ਤੋਂ ਹੁਣ ਆਪਣੇ ਇਹ ਸੱਤ ਕੁੰਡੇ ਰਹਿ ਗਏ ਨੇ, ਇਹਨਾਂ ਨੂੰ ਉਲਟਾ ਉਲਟਾ ਬੁਣ ਲਾਂਗੇ। ਧਾਗਾ ਪਿੱਛੇ ਕਰਕੇ ਚਾਰ ਕੁੰਡੇ ਨਾਲ ਵਾਲੇ ਫਿਰ ਸਿੱਧੇ, ਅਗਲੇ ਅੱਠ ਕੁੰਡੇ ਫਿਰ ਉਲਟੇ ਬਣਾਵਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਫਿਰ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਅੱਠ ਕੁੰਡੇ ਉਲਟੇ, ਅੱਠ ਕੁੰਡੇ ਉਲਟੇ ਬਣਾ ਕੇ ਉਸ ਤੋਂ ਅਗਲੇ ਚਾਰ ਕੁੰਡੇ ਵੀ ਉਲਟੇ ਬਣਾਵਾਂਗੇ। ਸਿੱਧੀ ਸਿਲਾਈ ਤੋਂ ਨਾਲ ਚਾਰ ਕੁੰਡੇ ਉਲਟੇ ਰੱਖੇ ਹੋਏ ਨੇ ਜਿਹੜੇ। ਧਾਗਾ ਪਿੱਛੇ ਕਰਾਂਗੇ, ਆਹ ਵਾਲੇ ਦੋ ਕੁੰਡੇ ਹੁਣ ਘਟਾ ਲਾਂਗੇ। ਫਿਰ ਆਪਾਂ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਆ ਦੇਖੋ ਜੀ, ਅਗਲੇ ਕੁੰਡੇ ਸਿੱਧੇ ਬਣਾ ਲਾਂਗੇ ਤੇ ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ ਕਰ ਲਾਂਗੇ। ਇਹ ਆਪਣੇ ਕੋਲ ਹੁਣ ਬਚ ਗਏ ਪੰਜ ਕੁੰਡੇ।
ਆਹ ਦੇਖੋ ਜੀ, ਦੋਨਾਂ ਪਾਸਿਓਂ ਆਪਾਂ ਇੱਕ ਇੱਕ ਕੁੰਡਾ ਘਟਾ ਲਿਆ। ਪਹਿਲਾਂ ਪਹਿਲੀ ਸਿਲਾਈ ਪਹਿਲਾਂ ਘਟਾਇਆ ਸੀ, ਹੁਣ ਫਿਰ ਘਟਾ ਲਿਆ। ਇਸ ਤੋਂ ਅੱਗੇ ਫਿਰ ਇੱਕ ਇੱਕ ਕੁੰਡਾ ਦੋਨਾਂ ਪਾਸਿਓਂ ਘਟਾ ਲਾਂਗੇ। ਜਦੋਂ ਆਪਾਂ ਇਹ ਅੱਠ ਸਿਲਾਈਆਂ ਚੜ੍ਹਾ ਕੇ ਫਿਰ ਬਾਅਦ ਵਿੱਚ ਆਪਾਂ ਇਹ ਆਹ ਦੇਖੋ ਜੀ, ਹੁਣ ਆਪਾਂ ਫਿਰ ਘਟਾਵਾਂਗੇ ਦੋਨਾਂ ਪਾਸਿਓਂ ਇੱਕ ਇੱਕ ਕੁੰਡਾ। ਆਹ ਦੇਖੋ ਜੀ, ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਤੋਂ ਇੱਕ ਕੁੰਡਾ, ਇਹ ਸਿਲਾਈ ਆਪਾਂ ਫਿਰ ਘਟਾ ਦਾਂਗੇ। ਉਸ ਤੋਂ ਅੱਗੇ ਹੁਣ ਫਿਰ ਉਸੇ ਤਰ੍ਹਾਂ ਹੀ ਉਲਟਾ ਉਲਟਾ ਬੁਣ ਲਾਂਗੇ ਆਪਾਂ, ਸਾਰੀ ਸਿਲਾਈ ਉਲਟਾ ਉਲਟਾ ਬੁਣ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਬਾਕੀ ਸਾਰੀਆਂ ਸਿਲਾਈਆਂ ਆਪਾਂ ਉਲਟਾ ਉਲਟਾ ਹੀ ਬੁਣਨਾ। ਜਿਹੜੇ ਚਾਰ ਚਾਰ ਕੁੰਡੇ ਆਪਾਂ ਨਾਲ ਵਾਲੇ ਰੱਖੇ ਹੋਏ ਨੇ, ਉਹ ਪੁੱਠੀ ਸਿਲਾਈ ਸਿੱਧੇ ਬੁਣਨੇ ਨੇ। ਆਹ ਦੇਖੋ ਜੀ, ਹੁਣ ਆਪਣੇ ਤਿੰਨ ਕੁੰਡੇ ਰਹਿ ਗਏ ਤੇ ਇਹ ਲਾਸਟ ਵਾਲੇ ਤਿੰਨ ਕੁੰਡਿਆਂ ਤੋਂ ਹੁਣ ਆਪਾਂ ਇੱਕ ਕੁੰਡਾ ਬਣਾ ਲਾਂਗੇ। ਇਹ ਆਪਣੇ ਡਿਜ਼ਾਈਨ ਵਾਲੇ ਜਿਹੜੇ ਨੌ ਕੁੰਡੇ ਸੀ ਉਹਨਾਂ ਨੂੰ ਆਪਾਂ ਘਟਾ ਲਿਆ। ਹੁਣ ਆਪਣੇ ਕੋਲ ਤਿੰਨ ਕੁੰਡੇ ਬਚ ਗਏ ਨੇ ਤੇ ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਫਿਰ ਇਕੱਠਿਆਂ ਨੂੰ ਘਟਾ ਲਾਂਗੇ। ਪਹਿਲਾਂ ਆਪਾਂ ਇੱਕ ਇੱਕ ਸਿਲਾਈ 'ਚ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਘਟਾਇਆ ਸੀ। ਹੁਣ ਆਪਣੇ ਕੋਲ ਤਿੰਨ ਕੁੰਡੇ ਬਚ ਗਏ ਨੇ ਤੇ ਇਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਇਕੱਠੇ ਘਟਾ ਲਾਂਗੇ ਤੇ ਉਸ ਤੋਂ ਅਗਲੇ ਆਪਾਂ ਸਾਰੀ ਸਿਲਾਈ ਉਲਟਾ ਉਲਟਾ ਬੁਣ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਉਲਟਾ ਉਲਟਾ ਸਾਰੀ ਬੁਣ ਕੇ ਸਾਰੀ ਸਿਲਾਈ ਕੰਪਲੀਟ ਕਰ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਪੁੱਠੀ ਸਿਲਾਈ। ਜਦੋਂ ਆਪਾਂ ਸਾਰੇ ਕੁੰਡੇ ਘਟਾ ਲੈਂਦੇ ਹਾਂ, ਫਿਰ ਆਪਾਂ ਹੁਣ ਸਾਰੀ ਸਿਲਾਈ ਉਲਟਾ ਉਲਟਾ ਬੁਣ ਲਾਂਗੇ। ਜਦੋਂ ਫਿਰ ਆਪਾਂ ਕਾਕਾ ਬਣਾਉਣਾ ਸਿਖਾਵਾਂਗੇ, ਉੱਪਰ ਆਪਾਂ ਕਿਸ ਤਰ੍ਹਾਂ ਆਪਾਂ ਪੂਰਾ ਇਹ ਕਾਕੇ ਦੀਆਂ ਅੱਖਾਂ ਕਿਸ ਤਰ੍ਹਾਂ ਲਾਈਆਂ ਹੋਈਆਂ ਨੇ, ਵਾਲ ਕਿਸ ਤਰ੍ਹਾਂ ਬਣਾਏ ਹੋਏ ਨੇ। ਇਹ ਵਾਲੀਆਂ ਆਪਾਂ ਹੁਣ ਸਾਰੀ ਸਿਲਾਈ ਉਲਟਾ ਉਲਟਾ ਬੁਣ ਲਾਂਗੇ ਜਦੋਂ ਆਪਾਂ ਸਾਰੇ ਕੁੰਡੇ ਘਟਾ ਲਾਂਗੇ। ਧਾਗਾ ਅੱਗੇ ਰੱਖ ਕੇ ਸਾਰੀ ਸਿਲਾਈ ਉਲਟਾ ਉਲਟਾ ਬੁਣ ਲਾਂਗੇ।
ਹਾਂਜੀ, ਹੁਣ ਆਪਾਂ ਅੱਗੇ ਸਿੱਧੀ ਸਿਲਾਈ ਆ ਗਏ ਹਾਂ ਅਤੇ ਸਿੱਧੀ ਸਿਲਾਈ ਵੀ ਸਾਰਾ ਉਲਟਾ ਉਲਟਾ ਬੁਣ ਲਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਉਲਟਾ ਉਲਟਾ ਬੁਣ ਕੇ ਆਪਾਂ ਇਸ ਤਰ੍ਹਾਂ ਅੱਠ ਸਿਲਾਈਆਂ ਫਿਰ ਵਿੱਚ ਸਾਫ਼ ਚੜ੍ਹਾ ਲੈਣੀਆਂ ਨੇ। ਇਸ ਤਰ੍ਹਾਂ ਆਪਾਂ ਧਾਗਾ ਅੱਗੇ ਰੱਖ ਕੇ ਅੱਠ ਸਿਲਾਈਆਂ ਆਪਾਂ ਸਾਫ਼ ਚੜ੍ਹਾ ਲਾਂਗੇ। ਫਿਰ ਉਸ ਤੋਂ ਅੱਗੇ ਫਿਰ ਇਹ ਆਪਾਂ ਕਾਕਾ ਜਿਹੜਾ ਉਹ ਸ਼ੁਰੂ ਕਰਾਂਗੇ। ਇਹ ਸਿਲਾਈ ਚੜ੍ਹਾ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਹ ਕਾਕਾ, ਕਾਕੇ ਦੀਆਂ ਅੱਖਾਂ ਵਾਲ ਆਪਾਂ ਕਿਵੇਂ ਲਾਏ ਹੋਏ ਨੇ, ਮੂੰਹ ਕਿਸ ਤਰ੍ਹਾਂ ਬਣਾਇਆ ਹੋਇਆ ਕਾਕੇ ਦਾ। ਆਹ ਦੇਖੋ ਜੀ, ਇਹ ਵਾਲੀ ਸਾਰੀ ਸਿਲਾਈ ਵੀ ਉਲਟਾ ਉਲਟਾ ਬੁਣ ਕੇ ਕੰਪਲੀਟ ਕਰ ਚੁੱਕੇ ਹਾਂ। ਅਤੇ ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ, ਅਤੇ ਪੁੱਠੀ ਸਿਲਾਈ ਵੀ ਆਪਾਂ ਉਸੇ ਤਰ੍ਹਾਂ ਹੀ ਉਲਟਾ ਉਲਟਾ ਬੁਣਨਾ। ਇਸ ਤਰ੍ਹਾਂ ਆਪਾਂ ਅੱਠ ਸਿਲਾਈਆਂ ਚੜ੍ਹਾ ਲੈਣੀਆਂ ਨੇ। ਆਹ ਦੇਖੋ ਜੀ, ਆਹ ਵਾਲੇ ਆਪਾਂ ਜਿਹੜੇ ਇਹ ਆਪਾਂ ਗਿਣ ਲੈਣੇ ਨੇ, ਇਹ ਆਪਾਂ ਪੰਜ ਚੜ੍ਹਾਉਣੇ ਨੇ ਸਿੱਧੀ ਸਿਲਾਈ ਤੋਂ। ਅਤੇ ਆਹ ਦੇਖੋ ਜੀ, ਹੁਣ ਆਪਾਂ ਕਾਕੇ ਦੇ ਵਾਲ ਲਾਵਾਂਗੇ। ਇਹ ਤੁਸੀਂ ਕਿਸੇ ਵੀ ਰੰਗ ਦੇ ਲਾ ਸਕਦੇ ਹੋ। ਮੈਂ ਇਹ ਰੰਗ ਲਿਆ ਹੋਇਆ ਸਕਾਈ ਬਲੂ। ਸਕਾਈ ਬਲੂ ਰੰਗ ਦੇ ਧਾਗੇ ਨਾਲ ਆਪਾਂ ਹੁਣ ਵਾਲ ਬਣਾਵਾਂਗੇ। ਆਹ ਦੇਖੋ ਜੀ, ਇਸ ਨੂੰ ਆਪਾਂ ਥੋੜ੍ਹਾ ਜਿਹਾ ਜਿਹੜਾ ਆਪਣਾ ਇੱਕ ਕੁੰਡਾ ਹੈ, ਆਪਾਂ ਜਿੱਥੇ ਆਪਾਂ ਕੁੰਡੇ ਸਾਰੇ ਘਟਾ ਚੁੱਕੇ ਹਾਂ, ਉੱਥੋਂ ਆਪਾਂ ਸੂਈ ਚੋਂ ਧਾਗਾ ਲੰਘਾ ਕੇ ਇਸ ਤਰ੍ਹਾਂ ਜਿੱਥੋਂ ਆਪਾਂ ਘਟਾਉਣੇ ਸ਼ੁਰੂ ਕੀਤੇ ਸੀ ਉੱਥੋਂ ਤੱਕ ਵਾਰ-ਵਾਰ ਆਪਾਂ ਉਸੇ ਤਰ੍ਹਾਂ ਹੀ ਸੂਈ ਚੋਂ ਧਾਗਾ ਲੰਘਾਉਂਦੇ ਜਾਣਾ। ਇਸ ਤਰ੍ਹਾਂ ਆਪਣੇ ਜਿਹੜੇ ਵਾਲ ਨੇ ਉਹ ਬਣ ਜਾਣਗੇ। ਅਤੇ ਆਪਾਂ ਇਸ ਗੱਲ ਦਾ ਧਿਆਨ ਰੱਖਣਾ, ਇਸ ਨੂੰ ਜ਼ਿਆਦਾ ਆਪਾਂ ਖਿੱਚਣਾ ਨਹੀਂ, ਖਿੱਚ ਕੇ ਜੇ ਨਹੀਂ ਲਾਉਣਾ, ਆਪਾਂ ਢਿੱਲਾ ਢਿੱਲਾ ਰੱਖਣਾ, ਕਿਉਂਕਿ ਇਹ ਦੋਨਾਂ ਪਾਸਿਓਂ ਇੱਕੋ ਜਿਹਾ ਬਣ ਰਿਹਾ। ਇਸ ਨੂੰ ਆਪਾਂ ਜ਼ਿਆਦਾ ਖਿੱਚ ਕੇ ਜੇ ਨਹੀਂ ਲਾਉਣਾ, ਢਿੱਲਾ ਢਿੱਲਾ ਰੱਖਾਂਗੇ ਅਤੇ ਸੰਘਣਾ ਸੰਘਣਾ ਇਸ ਨੂੰ ਬਣਾਵਾਂਗੇ। ਆਹ ਦੇਖੋ ਜੀ, ਇਸ ਤਰ੍ਹਾਂ ਉਸੇ ਇੱਕੋ ਕੁੰਡੇ ਦੇ ਵਿੱਚੋਂ ਆਪਾਂ ਸੂਈ ਲੰਘਾ ਕੇ ਜਿਹੜੇ ਆਪਣੇ ਵਾਲ ਵਿੱਚ ਆਪਣੇ ਥੋੜ੍ਹੇ ਜਿਹੇ ਉਹ ਰਹਿ ਗਏ ਨੇ, ਜਗ੍ਹਾ ਜਿੱਥੇ ਰਹਿ ਗਈ ਹੈ ਉੱਥੇ ਆਪਾਂ ਦੁਬਾਰਾ ਦੁਬਾਰਾ ਸੂਈ ਲੰਘਾ ਕੇ ਆਪਾਂ ਇਹਨਾਂ ਨੂੰ ਸੰਘਣੇ ਕਰ ਲੈਣਾ। ਆਹ ਦੇਖੋ ਜੀ, ਇਸ ਤਰ੍ਹਾਂ ਵਿੱਚ ਆਪਾਂ ਵਿਰਲ ਨਹੀਂ ਰਹਿਣ ਦੇਣੀ, ਸੰਘਣੇ ਸੰਘਣੇ ਇਹਨਾਂ ਵਾਲਾਂ ਨੂੰ ਆਪਾਂ ਬਣਾਵਾਂਗੇ। ਬਹੁਤ ਹੀ ਸੋਹਣੀ ਜਿਹੀ ਸ਼ੇਪ 'ਚ ਇਹ ਬਣਨਗੇ। ਆਹ ਦੇਖੋ ਜੀ, ਇਸ ਤਰ੍ਹਾਂ ਉਸੇ ਇੱਕੋ ਕੁੰਡੇ ਦੇ ਨਾਲ ਆਪਾਂ ਵਾਰ-ਵਾਰ ਸੂਈ ਲੰਘਾ ਕੇ ਜਿੱਥੋਂ ਆਪਾਂ ਕਾਟ ਪਾਉਣੀ ਸ਼ੁਰੂ ਕੀਤੀ ਸੀ ਉੱਥੋਂ ਤੱਕ ਇਸ ਤਰ੍ਹਾਂ ਆਪਾਂ ਵਾਲ ਬਣਾ ਲਾਂਗੇ। ਕਿਸੇ ਵੀ ਰੰਗ ਦੀ ਉੱਨ ਦੇ ਨਾਲ ਤੁਸੀਂ ਬਣਾ ਸਕਦੇ ਹੋ। ਆਹ ਦੇਖੋ ਜੀ, ਇਹ ਆਪਣੇ ਵਾਲ ਜਿਹੜੇ ਬਣ ਚੁੱਕੇ ਨੇ। ਹੁਣ ਆਪਾਂ ਅੱਖਾਂ ਲਾਵਾਂਗੇ। ਹਾਂਜੀ, ਹੁਣ ਆਪਾਂ ਅੱਖਾਂ ਲਾਵਾਂਗੇ। ਅੱਖਾਂ ਆਪਾਂ ਬਸ ਅੰਦਾਜ਼ੇ ਜਿਹੇ ਦੇ ਨਾਲ ਹੀ ਲਾ ਲਵਾਂਗੇ। ਆਹ ਦੇਖੋ ਜੀ, ਜਿੱਥੇ ਆਪਣੀ ਅੱਖ ਇਹ ਜੱਚ ਜੱਚ ਜੇ ਰਹੀ ਹੋਵੇ ਆਪਾਂ ਉੱਥੋਂ ਦੋ ਵਾਰੀ ਇਸ ਤਰ੍ਹਾਂ ਧਾਗਾ ਲੰਘਾ ਕੇ ਕਾਲੇ ਰੰਗ ਦੇ ਧਾਗੇ ਨਾਲ ਆਪਾਂ ਅੱਖਾਂ ਬਣਾਵਾਂਗੇ। ਬਸ ਜੱਚਦੇ ਜੇ ਆਪਾਂ ਅੱਖਾਂ ਬਣਾ ਲੈਣੀਆਂ ਨੇ। ਦੋ ਵਾਰੀ ਧਾਗੇ ਨੂੰ ਲੰਘਾ ਕੇ ਇਸ ਤਰ੍ਹਾਂ। ਆਹ ਦੇਖੋ ਜੀ, ਤੇ ਇਸੇ ਤਰ੍ਹਾਂ ਹੀ ਦੂਜੇ ਪਾਸੇ ਸੂਈ ਦੇ ਨਾਲ ਕਾਲੇ ਰੰਗ ਦੇ ਧਾਗੇ ਨਾਲ ਆਪਾਂ ਦੋਨਾਂ ਪਾਸੇ ਇਸ ਤਰ੍ਹਾਂ ਅੱਖਾਂ ਬਣਾ ਲਾਂਗੇ ਅੰਦਾਜ਼ੇ ਜਿਹੇ ਦੇ ਨਾਲ। ਆਹ ਦੇਖੋ ਜੀ, ਕਿੰਨੀ ਸੋਹਣੀ ਸਫਾਈ ਜਿਹੇ ਦੇ ਨਾਲ ਜੇਕਰ ਆਪਾਂ ਬਣਾਵਾਂਗੇ ਤਾਂ ਆਪਣੀ ਇਹ ਕੋਟੀ ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਬਿਲਕੁਲ ਆਪਾਂ ਸਫਾਈ ਦਾ ਧਿਆਨ ਰੱਖਣਾ, ਕਾਹਲ ਨਹੀਂ ਕਰਨੀ, ਸ਼ਾਂਤੀ ਜਿਹੇ ਦੇ ਨਾਲ ਬਣਾਉਣਾ ਆਪਾਂ ਇਸ ਨੂੰ, ਅਤੇ ਬਣ ਕੇ ਇਹ ਆਪਣੀ ਕੋਟੀ ਜਿਹੜੀ ਬਹੁਤ ਸੋਹਣੀ, ਬਹੁਤ ਪਿਆਰੀ ਲੱਗੇਗੀ। ਹੁਣ ਆਪਾਂ ਇਸ ਦਾ ਮੂੰਹ ਬਣਾਵਾਂਗੇ। ਮਜੰਟਾ ਰੰਗ ਦੇ ਧਾਗੇ ਨਾਲ ਆਪਾਂ ਹੁਣ ਇਸ ਤਰ੍ਹਾਂ ਅੰਦਾਜ਼ੇ ਜਿਹੇ ਦੇ ਨਾਲ ਸੂਈ ਲੰਘਾ ਕੇ ਇਸ ਤਰ੍ਹਾਂ ਆਪਾਂ ਮੂੰਹ ਬਣਾ ਲਾਂਗੇ। ਆਹ ਦੇਖੋ ਜੀ, ਮੂੰਹ ਦੇ ਉੱਪਰ ਐਵੇਂ ਜਚਾ ਜਚਾ ਕੇ ਜੇ ਆਪਾਂ ਆ ਨੀਚਿਓਂ ਇਸ ਦੀ ਠੋਡੀ ਬਣ ਜੂਗੀ ਤੇ ਇਹ ਆਪਾਂ ਇਸ ਤਰ੍ਹਾਂ ਮੂੰਹ ਬਣਾ ਲੈਣਾ, ਜੱਚਦਾ ਜਿਹਾ ਹੋਵੇ, ਜਿਹੜੀਆਂ ਅੱਖਾਂ ਟੇਢੀਆਂ ਮੇਢੀਆਂ ਨਾ ਹੋਣ ਤੇ ਬੁੱਲ੍ਹ ਵੀ ਉਹਨਾਂ ਦੀ ਸੇਧ ਵਿੱਚ ਹੀ ਬਣਾਏ ਹੋਣ। ਇਸ ਤਰ੍ਹਾਂ ਇਹ ਬਣ ਕੇ ਬਹੁਤ ਸੋਹਣਾ ਲੱਗੂਗਾ। ਇਸ ਦੇ ਉੱਪਰ ਆਪਾਂ ਅੱਠ ਸਲਾਈਆਂ ਧਾਗਾ ਅੱਗੇ ਰੱਖ ਕੇ ਉਲਟਾ ਉਲਟਾ ਬੁਣ ਲੈਣਾ, ਸਿੱਧੀ ਸਿਲਾਈ ਤੋਂ ਵੀ ਤੇ ਪੁੱਠੀ ਸਿਲਾਈ ਤੋਂ ਵੀ, ਤੇ ਉਸ ਤੋਂ ਅੱਗੇ ਫਿਰ ਇਸੇ ਨੂੰ ਹੀ ਬਣਾ ਲੈਣਾ, ਇਸੇ ਕਾਕੇ ਨੂੰ ਫਿਰ ਉੱਪਰ ਸ਼ੁਰੂ ਕਰ ਲੈਣਾ। ਤੇ ਸੇਧ ਵਿੱਚ ਆਪਾਂ ਜਿੰਨੇ ਕੁੰਡੇ ਆਪਣੀ ਕੋਟੀ ਵਿੱਚ ਰੱਖਦੇ ਆ, ਸੇਧ ਵਿੱਚ ਸਪੇਸ ਵਿੱਚ ਅੱਠ ਅੱਠ ਕੁੰਡੇ ਆ ਦੇਖੋ ਜੀ ਜਿਹੜੇ ਉਲਟੇ ਰੱਖੇ ਹੋਏ ਨੇ ਆਪਾਂ। ਇਸ ਤੋਂ ਅੱਗੇ ਫਿਰ ਇਹ ਸ਼ੁਰੂ ਕਰ ਲਾਂਗੇ ਆਪਾਂ ਕਾਕਾ ਬਣਾਉਣਾ। ਆ ਦੇਖੋ ਜੀ, ਇਸ ਤਰ੍ਹਾਂ ਇੰਨੀ ਇੰਨੀ ਸਪੇਸ ਰੱਖ ਕੇ ਇੰਨੀਆਂ ਇੰਨੀਆਂ ਸਿਲਾਈਆਂ ਦੀ ਤੇ ਆਪਾਂ ਸੇਧ ਵਿੱਚ ਇਹ ਕਾਕੇ ਜਿਹੜੇ ਬਣਾਉਂਦੇ ਜਾਣਾ, ਬਣ ਕੇ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਲੱਗਣਗੇ। ਇਸ ਤਰ੍ਹਾਂ ਕੋਟੀ ਬਣੀ ਹੋਈ ਬਹੁਤ ਜੱਚਦੀ ਏ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।